ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਸਾਰੇ ਕਿਵੇਂ ਹੋ? ਬਹੁਤ ਹੀ ਜ਼ਿਆਦਾ ਸੋਹਣੇ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਜਿਹੜੇ ਆਪਣੀ ਭੈਣਾਂ ਪਹਿਲਾਂ ਤੋਂ ਬਹੁਤ ਡਿਮਾਂਡ ਤੇ ਸੀ, ਇਹ ਸੂਟ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਉਹ ਵੀ ਬਿਲਕੁਲ ਥੋੜ੍ਹੇ ਜਿਹੇ ਸੂਟ ਹੀ ਆਪਣੇ ਕੋਲੇ ਮਿਲੇ ਨੇ ਆਪਾਂ ਨੂੰ, ਤੇ ਉਹ ਵੀ ਤੁਸੀਂ ਜਲਦੀ ਜਲਦੀ ਆਪਣੇ ਸਕਰੀਨਸ਼ਾਟ ਲੈ ਕੇ ਜਿਹੜੇ ਬੁੱਕ ਕਰ ਲਿਓ। ਇਹ ਆਪਣੇ ਸਰਦੀਆਂ ਵਿੱਚ ਪਾਉਣ ਵਾਲੇ ਸੂਟ ਨੇ। ਆਪਾਂ ਨੂੰ ਗਰਮੀਆਂ ਦੇ ਵਿੱਚ ਵੀ ਇਹਨਾਂ ਸੂਟਾਂ ਦੀ ਡਿਮਾਂਡ ਚੱਲ ਰਹੀ ਸੀ, ਪਰ ਹੁਣ ਆਪਾਂ ਲੈ ਕੇ ਆਏ ਹਾਂ। ਜਿੰਨੇ ਕੁ ਸੂਟ ਆਪਾਂ ਨੂੰ ਮਿਲੇ ਆ, ਓਨੇ ਕੁ ਸੂਟ ਆਪਾਂ ਲੈ ਕੇ ਆਏ ਹਾਂ। ਇਹ ਆਪਾਂ ਇਟਾਲੀਅਨ ਵੂਲ ਦੇ ਵਿੱਚ ਲੈ ਕੇ ਆਏ ਹਾਂ ਜੀ। ਇਹ ਕੇ ਟੈਕਸ ਦਾ ਕੱਪੜਾ ਰਹੂਗਾ। ਕੱਪੜਾ ਬਹੁਤ ਜ਼ਿਆਦਾ ਵਧੀਆ ਹੈਗਾ। ਤੁਸੀਂ ਕਿਵੇਂ ਮਰਜ਼ੀ ਇਹ ਸੂਟ ਆ ਜਿਹੜੇ ਵੀਅਰ ਕਰ ਸਕਦੇ ਹੋ, ਕਿਵੇਂ ਵੀ ਇਹਨਾਂ ਨੂੰ ਤੁਸੀਂ ਅੱਜ ਕੱਲ੍ਹ ਦੇਖੋ ਸਟਿਚਿੰਗ ਦੇ ਨਾਲ ਡਿਜ਼ਾਈਨ ਕਰਕੇ ਆਪਣੇ ਲਈ ਪਾਰਟੀ ਵੀਅਰ ਸੂਟ ਆ ਜਿਹੜਾ ਬਣਵਾ ਸਕਦੇ ਹੋ। ਤੇ ਰੇਟ ਵੀ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ। ਸਟੈਂਪ ਚੈੱਕ ਕਰ ਲਓ ਜੀ। ਬਹੁਤ ਹੀ ਜ਼ਿਆਦਾ ਵਧੀਆ ਸੂਟ ਨੇਗੇ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਪਹਿਲਾ ਕਲਰ ਦੇਖੋ, ਮਸਟਰਡ, ਮਿੱਠਾ ਮਸਟਰਡ ਕਲਰ ਹੈਗਾ। ਬਹੁਤ ਹੀ ਸੌਫਟ ਕੱਪੜਾ ਹੈਗਾ। ਦੇਖੋ, ਪ੍ਰਿੰਟਿੰਗ ਵੀ ਬਹੁਤ ਜ਼ਿਆਦਾ ਪਿਆਰੀ ਹੈ ਇਸਦੀ। ਸੌਫਟ ਜਿਹਾ ਹੈ ਕੱਪੜਾ, ਆਲ ਓਵਰ ਸੂਟ ਹੈ ਜੀ। ਮੈਚਿੰਗ ਨਹੀਂ ਮਿਲਣਗੇ, ਆਲ ਓਵਰ ਹੀ ਸੂਟ ਮਿਲਣਗੇ। ਤੇ ਦੇਖੋ, ਮਸਟਰਡ ਕਲਰ ਪਹਿਲਾ ਕਲਰ ਇਹਦੇ ਵਿੱਚ। ਪ੍ਰਿੰਟਿੰਗ ਸਾਰਿਆਂ ਦੀ ਸੇਮ ਰਹੂਗੀ ਜੀ, ਕਲਰ ਅਲੱਗ-ਅਲੱਗ ਹੋਣਗੇ। ਜੋ ਵੀ ਸੂਟ ਪਸੰਦ ਹੋਇਆ, ਤੁਸੀਂ ਨਾਲ ਦੀ ਨਾਲ ਸਕਰੀਨ ਸ਼ਾਟ ਜਿਹੜਾ ਲੈ ਲਿਓ। ਵਾਈਟ ਕਲਰ ਦੀ ਜਿਹੜੀ ਹੈਗੀ ਆ ਪਾਈਪਿੰਗ ਜਾਂ ਲੇਸ ਵਗੈਰਾ ਗਲਾ ਬਣਾ ਕੇ ਤੁਸੀਂ ਬਹੁਤ ਜ਼ਿਆਦਾ ਸੋਹਣਾ ਪਾਰਟੀ ਵੀਅਰ ਸੂਟ ਆ ਜਿਹੜਾ ਰੈਡੀ ਕਰ ਸਕਦੇ ਹੋ। ਤੇ ਇਸ ਤੋਂ ਅਗਲਾ ਕਲਰ ਦੇਖੋ ਆਪਾਂ ਲੈ ਕੇ ਆਏ ਤੁਹਾਡੇ ਲਈ ਬਲੈਕ ਕਲਰ। ਪਹਿਲਾਂ ਹੀ ਦੱਸ ਰਹੇ ਹਾਂ ਜੀ, ਬਲੈਕ ਦੇ ਵਿੱਚ ਆਪਣੇ ਕੋਲ ਸਿੰਪਲ ਦੋ ਸੂਟ ਨੇਗੇ, ਤੇ ਜਿਹੜਾ ਤੁਸੀਂ ਬਾਕੀ ਕਲਰ ਲਓਗੇ ਉਹ ਤੁਹਾਨੂੰ ਇੱਕ ਇੱਕ ਸੂਟ ਹੀ ਆਪਣੇ ਕੋਲ ਅਵੇਲੇਬਲ ਹੈ। ਜਲਦੀ ਜਲਦੀ ਆਪਣਾ ਸੂਟ ਆ ਜਿਹੜਾ ਆਰਡਰ ਕਰ ਦਿਓ, ਕਿਉਂਕਿ ਤੁਸੀਂ ਜ਼ਿਆਦਾ ਟਾਈਮ ਨਾ ਪਾਇਆ ਕਰੋ ਜੀ, ਨਾਲ ਦੀ ਨਾਲ ਹੀ ਆਰਡਰ ਕਰ ਦਿਆ ਕਰੋ ਸੂਟ ਨੂੰ। ਬਲੈਕ ਦੇ ਵਿੱਚ ਆਪਣੇ ਕੋਲ ਦੋ ਕਲਰ, ਦੋ ਸੂਟ ਨੇ ਸਿਰਫ, ਬਾਕੀ ਸਿੰਗਲ ਸਿੰਗਲ ਸੂਟ ਹੈ। ਅਗਲਾ ਕਲਰ ਆਊਗਾ ਡਾਰਕ ਫਰੋਜੀ ਕਲਰ। ਬਹੁਤ ਜ਼ਿਆਦਾ ਪਿਆਰੇ ਸੂਟ ਹੈ, ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਕਿਸੇ ਵੀ ਦੇਖੋ ਏਜ ਦੇ ਵਿੱਚ ਇਹ ਸੂਟ ਆ ਜਿਹੜਾ ਤੁਸੀਂ ਵੀਅਰ ਕਰ ਸਕਦੇ ਹੋ, ਕੋਈ ਜ਼ਿਆਦਾ ਮਤਲਬ ਡਾਰਕ ਨਹੀਂ ਹੈਗੇ। ਬਹੁਤ ਹੀ ਪਿਆਰਾ ਜਿਹਾ ਕਲਰ ਚਾਰਟ ਹੈ ਇਹਨਾਂ ਦਾ ਸੂਟਾਂ ਦਾ, ਬਹੁਤ ਜ਼ਿਆਦਾ ਪਿਆਰੇ ਸੂਟ ਹੈ। ਇਸ ਤੋਂ ਅਗਲਾ ਕਲਰ ਆਊਗਾ ਤੁਹਾਨੂੰ, ਉਹ ਵੀ ਬਿਲਕੁਲ ਹੀ ਜਿਹੜਾ ਹੈਗਾ ਸਰਦਾਰੀ ਜੀ ਲੁੱਕ ਦਾ ਸੂਟ ਹੈ। ਪ੍ਰਿੰਟਿੰਗ ਮੈਂ ਤੁਹਾਨੂੰ ਨੇੜੇ ਤੋਂ ਕਰਕੇ ਦਿਖਾ ਰਹੀ ਸੀ ਕਿਉਂਕਿ ਇਹਦਾ ਕਲਰ ਸੇਮ ਨਹੀਂ ਸੀ, ਵੈਸੇ ਡਾਰਕ ਫਰੋਜੀ ਕਲਰ ਹੈ। ਫੋਨ ਦੇ ਵਿੱਚ ਕਲਰ ਦਾ ਥੋੜ੍ਹਾ ਫਰਕ ਹੈ। ਅਗਲਾ ਕਲਰ ਬਿਲਕੁਲ ਸੇਮ ਹੈ, ਕੋਈ ਫਿਲਟਰ ਵਾਲੀ ਵੀਡੀਓ ਨਹੀਂ। ਸੇਮ ਕਲਰ ਤੁਸੀਂ ਵੀਡੀਓ ਦੇ ਵਿੱਚ ਜਿਹੜਾ ਦੇਖ ਰਹੇ ਹੋ, ਸੇਮ ਸੂਟ ਦਾ ਕਲਰ ਹੈਗਾ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸ ਦਾ ਵੀ, ਅਲੱਗ ਜਿਹਾ ਵੀ ਗ੍ਰੀਨ ਤੇ ਗ੍ਰੇ ਦਾ ਮਿਕਸ ਜਿਹਾ ਕਲਰ ਹੈਗਾ। ਤੁਸੀਂ ਖੁਦ ਚੈੱਕ ਕਰ ਸਕਦੇ ਹੋ ਕਲਰ ਕਿੰਨਾ ਪਿਆਰਾ ਹੈਗਾ। ਸਾਰੇ ਸੂਟ ਜਿਹੜੇ ਆਲ ਓਵਰ ਨੇ, ਸਿੰਗਲ ਸਿੰਗਲ ਪੀਸ ਹੈ ਜੀ, ਮੈਂ ਤੁਹਾਨੂੰ ਪਹਿਲਾਂ ਤੋਂ ਹੀ ਦੱਸ ਰਹੀ ਹਾਂ। ਜਿਨ੍ਹਾਂ ਨੇ ਆਰਡਰ ਕਰਨਾ, ਜਲਦੀ ਕਰਿਆ ਕਰੋ ਆਰਡਰ। ਤੁਸੀਂ 2-4 ਦਿਨ ਲੇਟ ਕਰ ਦਿੰਦੇ ਹੋ, ਫਿਰ ਉਹ ਸੂਟ ਨਿਕਲ ਜਾਂਦੇ ਆ। ਇਸ ਤੋਂ ਅਗਲਾ ਕਲਰ ਜਿਹੜਾ ਹੈਗਾ, ਇਹ ਵੀ ਫਰੋਜੀ ਮਤਲਬ ਗ੍ਰੀਨ ਦੇ ਵਿੱਚ ਹੈ। ਇਹ ਬਿਲਕੁਲ ਲਾਈਟ ਜਿਹਾ ਕਲਰ ਹੈ। ਇਹ ਡਾਰਕ ਕਲਰ ਸੀਗਾ, ਇਹ ਲਾਈਟ ਕਲਰ ਹੈਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਇਹ ਵੀ।
ਜਿੰਨਾ ਵੀ ਭੈਣਾਂ ਨੂੰ ਪਸੰਦ ਹੋਇਆ, 1000 ਦੀ ਰੇਂਜ 'ਚ ਮਿਲਣਗੇ ਜੀ ਸਾਰੇ ਸੂਟ। ਤੁਸੀਂ ਆਪਣੇ ਕੋਲੋਂ ਆਰਡਰ ਕਰ ਸਕਦੇ ਹੋ। 1000 ਦੀ ਰੇਂਜ ਦੇ ਵਿੱਚ ਇੰਨਾ ਪਿਆਰਾ ਸੂਟ ਤੁਸੀਂ ਆਪਣੇ ਲਈ ਬਣਾ ਸਕਦੇ ਹੋ। ਦੁਪੱਟਾ ਐਡ ਕਰਾਉਣਾ ਉਹ ਤੁਹਾਡੀ ਆਪਣੀ ਮਰਜ਼ੀ ਹੈ, ਤੁਹਾਨੂੰ ਅਲੱਗ ਤੋਂ ਲੱਗੂਗਾ ਜੀ ਦੁਪੱਟਾ, ਤੁਸੀਂ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ। ਅਗਲਾ ਕਲਰ ਦੇਖੋ, ਇਹ ਵੀ ਬਹੁਤ ਹੀ ਪਿਆਰਾ ਸਰਦਾਰੀ ਜਿਹਾ ਕਲਰ ਹੈ। ਕਲਰ ਵੈਸੇ ਸਾਰਾ ਹੀ ਬਹੁਤ ਜ਼ਿਆਦਾ ਸੋਹਣੇ ਹੈ। ਇਹ ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਹੈ। ਜਿਨ੍ਹਾਂ ਨੂੰ ਵੀ ਪਸੰਦ ਹੋਏ, ਸਕਰੀਨਸ਼ਾਟ ਲੈ ਕੇ ਰੱਖਿਆ ਕਰੋ, ਕੋਈ ਜਲਦੀ ਮੈਸੇਜ ਕਰ ਦਿਆ ਕਰੋ। ਅਤੇ ਇਸ ਤੋਂ ਜਿਹੜੇ ਨਾਲ ਦੀ ਨਾਲ ਆਪਾਂ ਕਲਰ ਦਿਖਾਏ ਨੇ, 6-7 ਤੁਹਾਨੂੰ ਕਲਰ ਦਿਖਾਏ ਨੇ, ਸਾਰੇ ਸਿੰਗਲ ਸਿੰਗਲ ਸੂਟ ਨੇਗੇ। ਸਿਰਫ ਬਲੈਕ ਵਾਲੇ ਹੀ ਦੋ ਸੂਟ ਮਿਲਣਗੇ ਤੁਹਾਨੂੰ। ਕੱਪੜਾ ਬਹੁਤ ਹੀ ਸੋਫਟ ਹੈ, ਕੋਈ ਬੁਰ ਨਹੀਂ ਆਉਂਦਾ, ਬਹੁਤ ਹੀ ਵਧੀਆ ਕੱਪੜਾ ਜਿਹੜਾ ਆਪਾਂ ਹੰਢਾ ਸਕਦੇ ਹਾਂ। ਕੋਈ ਜ਼ਿਆਦਾ ਮਹਿੰਗੇ ਵਿੱਚ ਵੀ ਆਪਾਂ ਨੂੰ ਪੈਣ ਦੀ ਲੋੜ ਨਹੀਂ, ਜਦੋਂ ਆਪਾਂ ਨੂੰ ਘੱਟ ਵਿੱਚ ਚੀਜ਼ ਵਧੀਆ ਮਿਲਦੀ ਹੈ, ਤੁਸੀਂ ਲਿਆ ਕਰੋ। ਇਹ ਕਲਰ ਹੈ ਜਿਹੜਾ ਜੀ, ਇਹ ਮੈਂ ਤੁਹਾਨੂੰ ਪਹਿਲਾਂ ਤੋਂ ਹੀ ਦੱਸ ਰਹੀ ਹਾਂ, ਸੂਟ ਬੁੱਕ ਹੈ। ਵੈਸੇ ਤੁਹਾਨੂੰ ਮੈਂ ਕਲਰ ਲਈ ਦਿਖਾ ਰਹੀ ਸੀ, ਬਹੁਤ ਹੀ ਪਿਆਰਾ ਕਲਰ ਸੀ ਇਹਦਾ ਵੀ। ਇਹ ਬੁੱਕ ਹੈ ਜੀ ਆਪਣੇ ਕੋਲੇ ਸੂਟ, ਇਹਦਾ ਆਰਡਰ ਤੁਸੀਂ ਨਾ ਕਰਿਓ। ਜਿੰਨਾ ਵੀ ਭੈਣਾਂ ਨੂੰ ਸੂਟ ਪਸੰਦ ਹੋਏ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਅਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਮੈਂਟ ਕਰਕੇ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗਦੀ ਹੈ ਅਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਭੈਣਾਂ ਤੱਕ ਆਪਣੀ ਵੀਡੀਓ ਜਿਹੜੀ ਪਹੁੰਚ ਸਕੇ। ਜਿਨ੍ਹਾਂ ਨੇ ਲੈਣੇ ਹੋਏ ਤਾਂ ਲੈ ਸਕਦੇ ਹੋ। ਇੱਕ ਆਪਾਂ ਤੁਹਾਨੂੰ ਖੀਨ ਖਾਬ ਦੇ ਸੂਟਾਂ ਦਾ ਸ਼ਾਰਟ ਅਪਲੋਡ ਕੀਤਾ ਸੀ, ਤੁਸੀਂ ਆਪਣੇ ਚੈਨਲ 'ਤੇ ਜ਼ਰੂਰ ਚੈੱਕ ਕਰ ਲਿਓ ਅਤੇ ਉਹ ਸੂਟਾਂ ਦਾ ਆਰਡਰ ਹੁਣ ਚੱਲ ਰਿਹਾ ਜੀ। ਜਿੰਨਾ ਭੈਣਾਂ ਨੇ ਦੇਣਾ, ਉਹ ਸੂਟ ਆਪਣੇ ਕੋਲ ਹੁਣ ਅਵੇਲੇਬਲ ਨੇ, ਤੁਸੀਂ ਕਰ ਸਕਦੇ ਹੋ, ਕਿਉਂਕਿ ਬਾਅਦ ਵਿੱਚ ਸੇਮ ਪ੍ਰਿੰਟ ਸੇਮ ਸੂਟ ਨਹੀਂ ਮਿਲਦਾ। ਬਹੁਤ ਹੀ ਜ਼ਿਆਦਾ ਪਾਰਟੀ ਵੀਅਰ ਸੂਟ ਨੇ ਉਹ ਵੀ। ਤੁਸੀਂ ਇੱਕ ਵਾਰ ਆਪਣੀ ਸ਼ਾਰਟ ਦੀ ਵੀਡੀਓ ਨੂੰ ਜ਼ਰੂਰ ਆਪਣੇ ਚੈਨਲ ਤੋਂ ਚੈੱਕ ਕਰ ਲਿਓ ਅਤੇ ਆਪਣੇ ਕੋਲੋਂ ਆਰਡਰ ਕਰ ਲਿਓ। ਠੀਕ ਹੈ ਜੀ। ਸਾਰੇ ਕਲਰ ਇੱਕ ਵਾਰੀ ਫੇਰ ਤੋਂ ਦਿਖਾਏ ਨੇ ਆਪਾਂ ਤੁਹਾਨੂੰ, ਨਾਲ ਦੀ ਨਾਲ ਸਕਰੀਨਸ਼ਾਟ ਲੈ ਲਿਆ ਕਰੋ ਜੀ ਅਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ ਜੀ। ਤੁਸੀਂ ਬਿਲਕੁਲ ਹੀ ਘੱਟ ਸਪੋਰਟ ਕਰਦੇ ਹੋ, ਦੇਖ ਦੇਖ ਕੇ ਲੰਘਿਆ ਨਾ ਕਰੋ, ਲਾਈਕ ਕਰਿਆ ਕਰੋ। Thank you.